ਪਿਆਰੀ ਸਾਧ ਸੰਗਤ ਜੀਓ, ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਗਈ ਹੈ। ਹੇਮਕੁੰਟ ਸਾਹਿਬ ਇਹ ਦੋ ਦਾਨ ਕਰ ਆਵੋ, ਅਗਰ ਨਹੀਂ ਜਾ ਸਕਦੇ ਤਾਂ ਕਿਸੇ ਨੂੰ ਵੀ ਇਹ ਦੋ ਦਾਨ ਫੜਾ ਦਿਓ ਮੱਥਾ ਟੇਕਣ ਦੇ ਲਈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਿਆ ਕਰੋ। ਸਾਧ ਸੰਗਤ, ਜਿੰਨਾ ਕੁ ਹੋ ਸਕੇ ਸਿਮਰਨ ਜਿਹੜਾ ਹੈ ਉਹ ਸਾਨੂੰ ਕਰਨਾ ਚਾਹੀਦਾ ਹੈ। ਪੰਜ ਮਿੰਟ ਦਸ ਮਿੰਟ ਜਿਹੜਾ ਹੈ ਅਸੀਂ ਜ਼ਰੂਰ ਲਾਇਆ ਕਰੀਏ, ਕੋਸ਼ਿਸ਼ ਕਰਿਆ ਕਰੀਏ ਜਿੰਨਾ ਵੀ ਹੋ ਸਕਦਾ ਹੈ ਅਸੀਂ ਇੰਨਾ ਵੱਧ ਤੋਂ ਵੱਧ ਜਿਹੜਾ ਹੈ ਉਹ ਕਰੀਏ, ਜਿੰਨਾ ਵੀ ਹੋ ਸਕੇ। ਤੇ ਸੇਵਾ ਸਿਮਰਨ ਜਿਹੜਾ ਹੈ ਵਾਧੂ ਤੌਰ ਤੇ ਅਸੀਂ ਕਰ ਸਕਦੇ ਹਾਂ, ਜਿੰਨਾ ਕੁ ਸਾਡਾ ਤੋਂ ਸਰੇ ਸਾਧ ਸੰਗਤ ਓਨਾ ਕੁ ਜ਼ਰੂਰ ਕਰਿਆ ਕਰੋ। ਮੈਂ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕਰਦਾ ਹੁੰਦਾ। ਪਿਆਰਿਓ, ਇੱਕ ਭਜਨ, ਇੱਕ ਬੰਦਗੀ, ਸਾਧ ਸੰਗਤ ਇੱਕ ਭੋਜਨ ਆਪਣਾ ਇਹ ਸਮੇਂ ਸਿਰ ਹੋ ਜਾਏ ਤਾਂ ਬਹੁਤ ਚੰਗਾ ਹੁੰਦਾ ਹੈ, ਬੜੀ ਵਧੀਆ ਗੱਲ ਹੁੰਦੀ ਹੈ। ਸਤਿਗੁਰੂ ਜੀ, ਸਾਧ ਸੰਗਤ ਜੀਓ, ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ। ਹੇਮਕੁੰਟ ਸਾਹਿਬ ਆਪਾਂ ਸਾਰੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਤਪ ਸਥਾਨ ਨੂੰ ਆਪਾਂ ਜਾ ਕੇ ਨਤਮਸਤਕ ਹੁੰਦੇ ਹਾਂ। ਪਿਆਰਿਓ, ਤੁਸੀਂ ਸਾਰੇ ਗਏ ਹੋਵੋਗੇ, ਜੇ ਨਹੀਂ ਗਏ ਤਾਂ ਜ਼ਰੂਰ ਜਾਇਓ। ਅਸੀਂ ਵੀ ਜਾਣਾ ਆ, ਕਦੇ ਮੌਕਾ ਨਹੀਂ ਮਿਲਿਆ, ਸ਼ਾਇਦ ਸਤਿਗੁਰੂ ਜੀ ਕਿਰਪਾ ਕਰਨ ਜ਼ਰੂਰ ਆਪਣੇ ਸਥਾਨ ਤੇ ਹਾਜ਼ਰੀਆਂ ਭਰਵਾਉਣ। ਬੇਨਤੀਆਂ ਕਰਾਂ ਸਾਧ ਸੰਗਤ, ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਜਦੋਂ ਵੀ ਕੋਈ ਕਰਦਾ ਹੈ ਤਾਂ ਖਾਸ ਧਿਆਨ ਰੱਖਣਾ ਪਏਗਾ ਆਪਣੀ ਸਿਹਤ ਨੂੰ ਲੈ ਕੇ ਔਰ ਆਪਣੇ ਆਪ ਦਾ ਖਾਸ ਧਿਆਨ। ਔਰ ਦੂਜੀ ਗੱਲ ਕਿ ਹੇਮਕੁੰਟ ਸਾਹਿਬ ਦੀ ਜਦੋਂ ਯਾਤਰਾ ਕਰਨ ਜਾਓ ਤੇ ਸਾਧ ਸੰਗਤ ਉਦੋਂ ਇਹਨਾਂ ਚੀਜ਼ਾਂ ਦਾ ਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਉੱਧਰ ਪਹਾੜੀ ਏਰੀਆ ਹੈ ਤੇ ਠੰਡ ਜ਼ਿਆਦਾ ਆ। ਤੇ ਸਾਧ ਸੰਗਤ ਕੁਝ ਕੱਪੜੇ ਆਦਿਕ ਅਜਿਹੇ ਆਪਣੇ ਨਾਲ ਲੈ ਜਾਓ, ਜੇ ਕੋਈ ਲੋੜਵੰਦ ਦਿਸੇ ਨਾ ਉਹਨੂੰ ਕੱਪੜੇ ਆਦਿਕ ਜ਼ਰੂਰ ਦੇ ਦਿਆ ਕਰੋ, ਪੁਰਾਣੇ ਜੁੱਤੇ ਆਦਿਕ ਜਿਹੜੇ ਨੇ ਉਹਨੂੰ ਜ਼ਰੂਰ ਦੇ ਦਿਆ ਕਰੋ। ਇੱਕ ਭੋਜਨ ਪ੍ਰਸ਼ਾਦਾ ਪਾਣੀ ਜ਼ਰੂਰ ਨਾਲ ਲੈ ਕੇ ਜਾਓ, ਇਹੋ ਜਿਹਾ ਪ੍ਰਬੰਧ ਜਿਹੜਾ ਕਰਕੇ ਲੈ ਕੇ ਜਾਓ ਜਾਂ ਉੱਥੇ ਜਾ ਕੇ ਤਿਆਰ ਕਰਵਾ ਲਓ। ਤੇ ਸਾਧ ਸੰਗਤ ਜੇ ਕੋਈ ਰਸਤੇ ਵਿੱਚ ਜਾਂਦਿਆਂ ਕੋਈ ਲੋੜਵੰਦ ਅਜਿਹਾ ਦਿਖੇ ਉਹਨੂੰ ਜ਼ਰੂਰ ਛਕਾ ਦਿਓ, ਕੱਪੜੇ ਆਦਿਕ ਜ਼ਰੂਰ ਦੇ ਦਿਓ। ਸਾਧ ਸੰਗਤ ਇਹ ਸਭ ਤੋਂ ਵੱਡੀਆਂ ਸੇਵਾਵਾਂ ਨੇ, ਇਹ ਸਭ ਤੋਂ ਵੱਡੀਆਂ ਜਿਹੜੀਆਂ ਸੇਵਾਵਾਂ ਇਸ ਕਰਕੇ ਨੇ ਕਿਉਂਕਿ ਜੇਕਰ ਅਸੀਂ ਧਿਆਨ ਦੇਵਾਂਗੇ ਤੇ ਗੁਰਮੁਖ ਪਿਆਰਿਓ ਹੋ ਸਕਦਾ ਸਾਡਾ ਦਿੱਤਾ ਹੋਇਆ ਜਿਹੜਾ ਧਿਆਨ ਹੈ ਤੇ ਪਿਆਰਿਓ ਉਹ ਬਹੁਤ ਜ਼ਿਆਦਾ ਕਿਸੇ ਨੂੰ ਰਾਹਤ ਦੇ ਦੇ, ਬਹੁਤ ਜ਼ਿਆਦਾ ਕਿਸੇ ਨੂੰ ਰਾਹਤ ਦੇ ਦੇ। ਸਾਧ ਸੰਗਤ ਇਹ ਇਹ ਚੀਜ਼ ਜਿਹੜੀ ਹੈ ਜ਼ਰੂਰ ਸਾਨੂੰ ਯਾਦ ਰੱਖਣੀ ਪਏਗੀ ਜ਼ਰੂਰ ਪਿਆਰਿਓ। ਤੇ ਇਹ ਚੀਜ਼ ਬਿਲਕੁਲ ਆਪਣੇ ਧਿਆਨ ਵਿੱਚ ਰੱਖੋ, ਕਿਉਂਕਿ ਜੇਕਰ ਆਪਾਂ ਕਿਸੇ ਦਾ ਧਿਆਨ ਰੱਖਾਂਗੇ ਤੇ ਆਪਾਂ ਨੂੰ ਪਰਮਾਤਮਾ ਹੋਰ ਜ਼ਿਆਦਾ ਦੇਵੇਗਾ, ਪਰਮਾਤਮਾ ਹੋਰ ਕਿਰਪਾ ਕਰੇਗਾ। ਸੋ ਇੰਨੀ ਗੱਲ ਦਾ ਜਿਹੜਾ ਹੈ ਉਹ ਜ਼ਰੂਰ ਧਿਆਨ ਰੱਖੋ ਸਾਧ ਸੰਗਤ, ਕਿਉਂਕਿ ਜਿੱਥੇ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਤਪ ਸਥਾਨ ਨੂੰ ਮੱਥਾ ਟੇਕਣ ਜਾਂਦੇ ਹਾਂ ਤੇ ਪਿਆਰਿਓ ਇਹ ਗੱਲ ਯਾਦ ਰੱਖਿਓ, ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਨੂੰ ਲੈ ਕੇ ਆਈਏ ਤੇ ਸੱਚੇ ਪਾਤਸ਼ਾਹ ਦੀ ਖੁਸ਼ੀ ਇਹੋ ਹੀ ਹੈ ਜਦੋਂ ਆਪਾਂ ਕਿਸੇ ਲੋੜਵੰਦ ਦੀ ਜਿਹੜੀ ਹੈ ਸਹਾਇਤਾ ਕਰਾਂਗੇ, ਜਦੋਂ ਆਪਾਂ ਕਿਸੇ ਦਾ ਦੁੱਖ ਵੰਡਾਵਾਂਗੇ, ਕਿਸੇ ਦੇ ਦਰਦ ਨੂੰ ਸਮਝਾਂਗੇ, ਤੇ ਇਹ ਤੋਂ ਵੱਡੀ ਕੋਈ ਹੋਰ ਸੇਵਾ ਮੇਰੇ ਖਿਆਲ ਦੇ ਵਿੱਚ ਨਹੀਂ ਹੋ ਸਕਦੀ। ਮੇਰੇ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰ ਦਿੰਦੇ ਨੇ। ਸੋ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ, ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਵਿਚਾਰਨ ਦਾ ਯਤਨ ਕਰੀਏ। ਜਦੋਂ ਆਪਾਂ ਇਹ ਚੀਜ਼ਾਂ ਨੂੰ ਸਮਝਾਂਗੇ ਨਾ, ਜਦੋਂ ਆਪਾਂ ਇਹ ਚੀਜ਼ਾਂ ਨੂੰ ਵਿਚਾਰਾਂਗੇ ਨਾ, ਤੇ ਗੁਰਮੁਖ ਪਿਆਰਿਓ ਬਹੁਤ ਸਾਰੇ ਮਸਲੇ, ਵੱਡੇ ਤੋਂ ਵੱਡੇ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਣਗੇ। ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਜੀ ਰਹਿਮਤਾਂ ਕਰ ਦੇਣਗੇ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕਰ ਦੇਣੀ ਹੈ, ਕਿਉਂਕਿ ਜਦੋਂ ਵੀ ਆਪਾਂ ਪੜ੍ਹਦੇ ਹਾਂ ਇਹੋ ਹੀ ਆਉਂਦਾ ਹੈ ਕਿ ਸਤਿਗੁਰੂ ਇਹ ਗੱਲ ਕਹਿੰਦੇ ਨੇ, ਭਾਈ ਵੀ ਗਰੀਬ ਦਾ ਜਿਹੜਾ ਹੈ ਕੋਈ ਮਦਦ ਕਰਦਾ ਹੈ, ਕਿਸੇ ਲੋੜਵੰਦ ਦੀ ਸਹਾਇਤਾ ਕਰਦਾ ਹੈ, ਕਹਿੰਦੇ ਸਾਡੀ ਉਹ ਖੁਸ਼ੀ ਦਾ ਦੁੱਗਣਾ ਹੱਕਦਾਰ ਬਣ ਜਾਂਦਾ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ ਸਾਡੀ ਖੁਸ਼ੀ ਦਾ ਉਹ ਦੁੱਗਣਾ ਹੱਕਦਾਰ ਬਣ ਜਾਂਦਾ ਹੈ। ਪਿਆਰਿਓ, ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚੋਂ ਵੀ ਸਾਨੂੰ ਸਿੱਖਿਆ ਜਿਹੜੀ ਹੈ ਇਹੋ ਹੀ ਮਿਲਦੀ ਹੈ। ਸਤਿਗੁਰੂ ਕਹਿੰਦੇ ਅੰਦਰ ਨੂੰ ਬਦਲ, ਅੰਦਰ ਦੀਆਂ ਅੰਤਰ ਆਤਮਾ ਨੂੰ ਜਿਹੜਾ ਹੈ ਤੂੰ ਸੁਧਾਰ ਲੈ, ਆਪਣੇ ਅੰਤਰ ਆਤਮੇ ਤੂੰ ਝਾਤ ਮਾਰ, ਜੇ ਤੇਰਾ ਅੰਤਰ ਆਤਮਾ ਜਿਹੜਾ ਨਾ ਬਦਲ ਜਾਂਦਾ ਤੇ ਯਾਦ ਰੱਖ ਸੱਜਣਾ, ਕਹਿੰਦੇ ਤੈਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਮਝ ਆ ਜਾਣਗੀਆਂ। ਪਾਤਸ਼ਾਹ ਕਹਿੰਦੇ ਨਿਰਮਲ ਸ਼ੋਭਾ ਅੰਮ੍ਰਿਤ ਤਾ ਕੀ ਬਾਨੀ, ਏਕ ਨਾਮ ਮਨ ਮਾਹੇ ਸਮਾਨੀ। ਉਸ ਦੀ ਬੇਦਾਗ ਸ਼ੋਭਾ ਤੇ ਉਸ ਦੀ ਬਾਣੀ ਨਾਮ ਅੰਮ੍ਰਿਤ ਨਾਲ ਭਰਪੂਰ ਹੁੰਦੀ ਹੈ, ਉਸ ਦੇ ਮਨ ਵਿੱਚ ਪ੍ਰਭੂ ਦਾ ਨਾਮ ਹੀ ਵਸਿਆ ਰਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਪਾਤਸ਼ਾਹ ਕਹਿੰਦੇ ਦੁੱਖ ਰੋਗ ਡਰ ਤੇ ਵਹਿਮ ਉਸਦੇ ਨਾਸ਼ ਹੋ ਜਾਂਦੇ ਨੇ, ਉਹਦਾ ਨਾਮ ਸਾਧ ਪੈ ਜਾਂਦਾ ਤੇ ਉਸਦੇ ਸਾਰੇ ਕੰਮ ਜਿਹੜੇ ਨੇ ਵਿਕਾਰਾਂ ਤੋਂ ਭਾਵ ਮੈਲ ਤੋਂ ਸਾਫ਼ ਹੋ ਜਾਂਦੇ ਨੇ। ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਆਪਦੇ ਆਪ ਨੂੰ ਵਿਕਾਰਾਂ ਤੋਂ ਸਾਫ਼ ਕਰ ਲੈਣਾ, ਆਪਦੇ ਆਪ ਨੂੰ ਰਹਿਤ ਕਰ ਲੈਣਾ ਸਾਧ ਸੰਗਤ, ਇਹ ਵੀ ਬਹੁਤ ਵੱਡਾ ਗੁਣ ਹੈ ਤੇ ਮੇਰੇ ਪਾਤਸ਼ਾਹ ਜੀ ਸਾਰੀ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਕਹਿੰਦੇ ਨੇ ਕਿਰਪਾ ਕਰਦੇ ਨੇ, ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ ਭਰਮ ਭੁੱਲਾਸੈ ਸਾਰਾ। ਗੁਰੂ ਦੀ ਰਜ਼ਾ ਵਿੱਚ ਤੁਰਨ ਤੋਂ ਬਿਨਾਂ ਆਪਣਾ ਜਿਹੜਾ ਹੈ ਪਾਰ ਉਤਾਰਾ ਨਹੀਂ ਹੈ। ਪਰਿਵਾਰ ਵੀ ਜਿੰਦ ਵਾਸਤੇ ਨਿਰਾ ਮੋਹ ਦੇ ਬੰਧਨ ਬਣ ਜਾਣਾ ਤੇ ਜਗਤ ਗੁਰੂ ਤੋਂ ਭਟਕ ਕੇ ਕੁਰਾਹੇ ਪਿਆ ਰਹਿੰਦਾ ਮਨੁੱਖ। ਸਾਧ ਸੰਗਤ, ਇਸ ਕਰਕੇ ਜੇ ਰਾਹੇ ਪੈਣਾ ਤੇ ਛੋਟੀਆਂ ਛੋਟੀਆਂ ਗੱਲਾਂ ਦਾ ਜਿਹੜਾ ਨਾ ਸਾਨੂੰ ਧਿਆਨ ਰੱਖਣਾ ਪਏਗਾ, ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਏਗਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ। ਪਿਆਰਿਓ, ਇਹ ਗੱਲ ਯਾਦ ਰੱਖਿਓ, ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਹੋਈ ਕਿਰਪਾ ਤੇ ਪਿਆਰਿਓ ਸਾਡੇ ਸਾਰੇ ਕਾਰਜ ਜਿਹੜੇ ਬਣ ਜਾਣਗੇ। ਅਸੀਂ ਹੇਮਕੁੰਟ ਸਾਹਿਬ ਜਾਈਏ, ਮੱਥਾ ਟੇਕੀਏ, ਨਾਮ ਸਿਮਰਨ ਬਾਣੀ ਦੀ ਦਾਤ ਮੰਗੀਏ ਔਰ ਲੋੜਵੰਦਾਂ ਦੀ ਸਹਾਇਤਾ ਕਰਨ ਦੀ ਦਾਤ ਮੰਗੀਏ ਤੇ ਮੰਗੀਏ ਸਤਿਗੁਰੂ ਜੀ ਸਾਨੂੰ ਦਿਓ, ਅਸੀਂ ਅੱਗੇ ਸਹਾਇਤਾ ਕਰਨ ਜੋਗੇ ਹੋਈਏ। ਪਾਤਸ਼ਾਹ ਸਾਡੇ ਤੋਂ ਸੇਵਾਵਾਂ ਲਿਓ, ਬਸ ਆਪ ਜੀਓ ਕਰਿਓ ਕਿਰਪਾ। ਚੰਗੇ ਮਾੜੇ ਦੀ ਪਹਿਚਾਣ ਮੈਨੂੰ ਨਹੀਂ, ਸਤਿਗੁਰੂ ਤੁਹਾਨੂੰ ਹੈ, ਤੁਸੀਂ ਆਪ ਹੀ ਕਿਰਪਾ ਕਰਿਓ, ਮੇਰੇ ਤੋਂ ਇਹ ਸੇਵਾ ਲੈ ਲਿਓ। ਸਤਿਗੁਰੂ ਮੈਨੂੰ ਨਹੀਂ ਪਤਾ ਬਹੁਤੀਆਂ ਚੀਜ਼ਾਂ ਦਾ, ਹੇ ਪਾਤਸ਼ਾਹ ਜੀ ਮੈਨੂੰ ਨਹੀਂ ਪਤਾ, ਤੇ ਮੇਰੇ ਤੋਂ ਆਪ ਹੀ ਸੇਵਾ ਕਰਾਇਓ। ਪਿਆਰਿਓ, ਤੇ ਮੱਥਾ ਟੇਕਣ ਗਏ ਜਾਂ ਫਿਰ ਕਿਸੇ ਨੂੰ ਦੇ ਦਿਓ। ਸਾਧ ਸੰਗਤ, ਜੇ ਆਪ ਨਹੀਂ ਜਾ ਸਕਦੇ ਕਿਸੇ ਨੂੰ ਦੇ ਦਿਓ। ਜੇ ਚਲੋ ਕੋਈ ਨਹੀਂ ਵੀ ਲੈ ਕੇ ਜਾਂਦਾ ਤੇ ਇਹ ਸਮਝ ਕੇ ਵੀ ਸਤਿਗੁਰੂ ਮੇਰੀ ਹਾਜ਼ਰੀ ਪ੍ਰਵਾਨ ਕਰਿਓ, ਸਮਝੋ ਮੈਂ ਹੇਮਕੁੰਟ ਸਾਹਿਬ ਆਇਆ ਪਰ ਇੱਥੇ ਕਿਸੇ ਨੂੰ ਜਿਹੜੀ ਆ ਸੇਵਾ ਕਰ ਦਿਓ। ਸਾਧ ਸੰਗਤ, ਮੇਰੇ ਸਤਿਗੁਰੂ ਜੀ ਇੱਥੋਂ ਵੀ ਹਾਜ਼ਰੀ ਦਰ ਪ੍ਰਵਾਨ ਕਰ ਲੈਣਗੇ। ਇਹ ਸੱਚੇ ਪਾਤਸ਼ਾਹ ਜੀ ਅੰਦਰਲੀ ਭਾਵਨਾ ਨੂੰ ਤੱਕਦੇ ਨੇ, ਬਾਹਰੋਂ ਨਹੀਂ। ਮੇਰੇ ਪਾਤਸ਼ਾਹ ਜੀ ਅੰਦਰਲੀ ਭਾਵਨਾ ਨੂੰ ਵੇਖਦੇ ਨੇ ਕਿ ਅੰਦਰ ਕਿੰਨੀ ਕੁ ਭਾਵਨਾ ਛੁਪੀ ਹੋਈ ਹੈ, ਤੇ ਜਿਹੜਾ ਅੰਦਰੋਂ ਭਰਿਆ ਹੋਇਆ ਨਾ ਮੇਰੇ ਸਤਿਗੁਰੂ ਜੀ ਉਹਨੂੰ ਪ੍ਰਵਾਨ ਕਰਦੇ ਨੇ। ਇਹ ਨਹੀਂ ਵੀ ਅੰਦਰ ਕੁਝ ਨਹੀਂ ਤੇ ਉੱਥੇ ਗਿਆ ਤੇ ਸਾਧ ਸੰਗਤ ਉਹਦੀ ਸ਼ਾਇਦ ਹਾਜ਼ਰੀ ਨਾ ਲੱਗੇ, ਤੇ ਜਿਹੜਾ ਅੰਦਰੋਂ ਭਾਵਨਾ ਨਾਲ ਭਰਿਆ ਹੋਇਆ ਤੇ ਮੇਰੇ ਸਤਿਗੁਰੂ ਜੀ ਉਹਨੂੰ ਇਹ ਪ੍ਰਵਾਨ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,